ਬਹੁਤ ਸਾਰੇ ਵਿਵਾਦਿਤ ਇਹੋ ਜਿਹੇ ਵਿਸ਼ੇ ਨੇ ਜਿਨ੍ਹਾਂ ਬਾਰੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਜਾਂ ਕੇਵਲ ਬਲਰਾਜ ਸਿੱਧੂ ਨੇ ਹੀ ਆਪਣੀ ਕਲਮ ਵਾਹੀ ਹੈ। ਫਿਰੌਤੀ ਕਹਾਣੀ ਬਾਰੇ ਉਹ ਲਿਖਦੇ ਨੇ ਕਿ Punjab ਦੇ ਕਾਲੇ ਦਿਨਾਂ ਦੀ ਦਾਸਤਾਨ ਹੈ। ਇਹ ਆਪਰੇਸ਼ਨ ਬਲੂ ਸਟਾਰ ਤੇ ਆਪਰੇਸ਼ਨ ਬਲੈਕ ਥੰਡਰ ਦੇ ਵਿਚਕਾਰਲੇ ਸਮੇਂ ਦੀ ਗੱਲ ਹੈ। ਅਜੇ ਉਹ ਪੁੱਛਣ ਹੀ ਲੱਗਾ ਸੀ ਕਿ ਅੱਗੋਂ ਨਸੀਬ ਚੰਦ ਬੋਲਿਆ, ਉਹ ਜਨਾਬ ਫੋਨ ਕਿਹਨੂੰ ਕਰਾਂ, ਉਹ ਤਾਂ ਸ਼ਰਾਬੀ ਹੋਏ ਦੋ ਘੰਟੇ ਤੋਂ ਮੇਰੇ ਸਕੂਟਰ ਦੀ ਪਿਛਲੀ ਸੀਟ ਨੂੰ ਚੰਬੜੇ ਹੋਏ ਨੇ। ਮੈਂ ਅੱਕ ਥੱਕ ਗਿਆ ਵਾਂ, ਜਨਤਾ ਨਗਰ ਦੀਆਂ ਗਲੀਆਂ 'ਚ ਘੁੰਮ ਰਿਹਾ। ਗਰੇਵਾਲ ਸਾਹਿਬ ਤਾਂ ਸ਼ਰਾਬ ਦੇ ਨਸ਼ੇ 'ਚ ਆਪਣੇ ਘਰ ਦਾ ਪਤਾ ਹੀ ਭੁੱਲ ਗਏ ਨੇ। ਵੈਸੇ ਵੀ ਮਾਝੇ ਵਿੱਚ ਘਰ ਦੀ ਸ਼ਰਾਬ ਕੱਢਣੀ ਕੋਈ ਬਹੁਤਾ ਵੱਡਾ ਜੁਰਮ ਨਹੀਂ ਮੰਨਿਆ ਜਾਂਦਾ। ਸੁੱਚੇ ਨੂੰ ਨਾਲ ਲੈ ਕੇ ਜਾਣ ਦਾ ਫਾਇਦਾ ਇਹ ਸੀ ਕਿ ਉਹ ਬਹੁਤਾ ਲਾਲਚ ਨਹੀਂ ਸੀ ਕਰਦਾ। Punjab twenty four seven T V ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਸੁਣੋ ਕਹਾਣੀ ਦੇ ਵਿੱਚ ਅਸੀਂ ਆਮ ਤੌਰ ਤੇ ਵੱਡੇ ਲੇਖਕਾਂ ਦੀਆਂ ਕਲਾਸਿਕ ਕਹਾਣੀਆਂ ਹੀ ਤੁਹਾਡੀ ਨਜ਼ਰ ਕਰਦੇ ਹਾਂ, ਪਰ ਨਾਲ ਦੀ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਅਜੋਕੇ ਦੌਰ ਤੇ ਕਹਾਣੀਕਾਰ ਨੇ ਜਾਂ ਉੱਭਰ ਰਹੇ ਕਹਾਣੀਕਾਰ ਨੇ, ਜਿੱਦਾਂ ਪਿਛਲੇ ਦਿਨੀ ਅਸੀਂ ਦੀਪ ਦਵਿੰਦਰ ਨਾਲ ਦੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਹਨਾਂ ਦੀਆਂ ਕੁਝ ਇੱਕ ਕਹਾਣੀਆਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ, ਕਿਉਂਕਿ ਅਜੋਕੇ ਦੌਰ ਦੇ ਵਿੱਚ ਜਿਹੜੀ ਨਵੀਂ ਨਸਲ ਦੇ ਲੇਖਕ ਨੇ, ਕੁਝ ਨੌਜਵਾਨ ਲੇਖਕ ਨੇ, ਉਹਨਾਂ ਦਾ ਲਿਖਣ ਦਾ ਤੇ ਜ਼ਮਾਨੇ ਨੂੰ ਪੜ੍ਹਨ ਦਾ ਆਪਣਾ ਢੰਗ ਹੈ। ਇਸੇ ਤਰ੍ਹਾਂ ਦਾ ਇੱਕ ਲੇਖਕ ਸੀ ਬਲਰਾਜ ਸਿੱਧੂ। ਉਹਦੀਆਂ ਕੁਝ ਕਹਾਣੀਆਂ ਹਮੇਸ਼ਾ ਸਾਨੂੰ, ਕਹਾਣੀਆਂ ਤੇ ਲੇਖ ਲਗਾਤਾਰ ਲਿਖਦੇ ਨੇ ਉਹ, ਉਹ ਸਾਨੂੰ ਆਪਣੀਆਂ ਲਿਖਤਾਂ ਵੱਲ ਖਿੱਚਦੇ ਨੇ। ਅੱਜ ਅਸੀਂ ਬਲਰਾਜ ਸਿੱਧੂ ਦੀਆਂ ਤਿੰਨ ਮਿੰਨੀ ਕਹਾਣੀਆਂ ਫਿਰੌਤੀ, ਗਰੇਵਾਲ ਦਾ ਕੋਠੀ ਨੰਬਰ, ਟਾਹਲੀ ਤੇ ਟਰਾਲੀ ਤੁਹਾਡੀ ਸੇਵਾ 'ਚ ਪੇਸ਼ ਕਰਨੀਆਂ ਨੇ। ਤੇ ਥੋੜਾ ਜਿਹਾ ਬਲਰਾਜ ਸਿੱਧੂ ਦੇ ਜੀਵਨ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਬਲਰਾਜ ਸਿੱਧੂ ਹੋਰਾਂ ਦਾ ਜਨਮ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿੱਚ ਸੋਲਾਂ ਮਾਰਚ ਉੱਨੀ ਸੌ ਛਿਹੱਤਰ ਨੂੰ ਇੱਕ ਸਿੱਧੂ ਗੋਤ ਗੋਤ ਦੇ ਜੱਟ ਸਿੱਖ ਪਰਿਵਾਰ ਵਿੱਚ ਹੋਇਆ ਸੀ। ਉਸਨੇ ਪ੍ਰਾਇਮਰੀ ਸਿੱਖਿਆ ਸ਼ਿਵਾਲਿਕ ਬੋਰਡਿੰਗ ਸਕੂਲ ਚੰਡੀਗੜ੍ਹ ਤੋਂ ਅਤੇ secondary education Smethwick Hall Boys High School Smethwick West Midland ਤੋਂ ਪ੍ਰਾਪਤ ਕੀਤੀ। ਉੱਚ ਸਿੱਖਿਆ ਰਾਇਲੀ ਰੀਜਸ ਕਾਲਜ ਤੇ Sandwell College, Aston University Birmingham U K ਤੋਂ ਹਾਸਲ ਕੀਤੀ ਹੋਈ ਹੈ।
ਇੰਗਲੈਂਡ ਵਿੱਚ ਵਸਦਾ ਉਹ ਇੱਕ ਹੁਣ ਸਥਾਪਿਤ ਪੰਜਾਬੀ ਦਾ ਸਾਹਿਤਕਾਰ ਤੇ ਪੱਤਰਕਾਰ ਹੈ। ਉਹ ਆਪਣੀ ਬੇਖੌਫ ਤੇ ਬੇਬਾਕ ਲੇਖਣੀ ਲਈ ਪ੍ਰਸਿੱਧ ਹੈ। ਔਰਤ ਮਰਦ ਸੰਬੰਧਾਂ ਉੱਤੇ ਆਧਾਰਿਤ ਉਹਦੀਆਂ ਕਹਾਣੀਆਂ ਤੇ ਨਾਵਲਾਂ ਵਿੱਚ ਸੈਕਸ ਦਾ ਖੁੱਲ੍ਹਾ ਵਰਣਨ ਹੁੰਦਾ ਹੈ। ਇਤਿਹਾਸਕ ਪਾਤਰਾਂ ਦੇ ਜੀਵਨ ਨੂੰ ਆਪਣੇ ਨਾਵਲਾਂ ਦਾ ਵਿਸ਼ਾ ਬਣਾ ਕੇ ਬਲਰਾਜ ਸਿੱਧੂ ਨੇ ਮੌਰਾਂ ਦਾ ਮਹਾਰਾਜਾ, ਸ਼ਹੀਦ ਮਸਤਾਨੀ, ਅੱਗ ਦੀ ਲਾਟ, ਪ੍ਰਿੰਸੈਸ ਡਿਆਨਾ, ਸਰਕਾਰੀ ਖਾਲਸਾ, ਬੰਦਾ ਬਹਾਦਰ ਪੁਸਤਕਾਂ ਰਾਹੀਂ ਇਤਿਹਾਸਕ ਗਲਪਕਾਰੀ ਵਿੱਚ ਵੀ ਆਪਣੀ ਵੱਖਰੀ ਪਛਾਣ ਬਣਾਈ ਹੈ। ਬਹੁਤ ਸਾਰੇ ਵਿਵਾਦਿਤ ਇਹੋ ਜਿਹੇ ਵਿਸ਼ੇ ਨੇ ਜਿਨ੍ਹਾਂ ਬਾਰੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਜਾਂ ਕੇਵਲ ਬਲਰਾਜ ਸਿੱਧੂ ਨੇ ਹੀ ਆਪਣੀ ਕਲਮ ਵਾਹੀ ਹੈ। ਤੇ ਕਹਾਣੀਕਾਰੀ ਦੇ ਇਲਾਵਾ ਉਹ ਬਰਤਾਨਵੀ ਪੰਜਾਬੀ ਪੱਤਰਕਾਰੀ, ਸਾਹਿਤ ਤੇ ਸੰਗੀਤ ਦੇ ਖੇਤਰ ਵਿੱਚ ਵੀ ਸਰਗਰਮ ਹੈ। ਬਰਤਾਨੀਆ ਤੋਂ ਛਪਦੇ ਅਨੇਕਾਂ ਅਖਬਾਰ Punjab ਟਾਈਮਸ, ਦੇਸ਼ ਪ੍ਰਦੇਸ਼, Punjab ਦੀ ਆਵਾਜ਼, Ajit weekly, Punjab Telegraph, Punjabi weekly ਅਤੇ ਦੀ ਸਿੱਖ ਟਾਈਮਜ਼ ਆਦਿ ਦੇ ਪੱਤਰਕਾਰਾਂ ਨਾਲ ਉਹ ਜੁੜਿਆ ਹੋਇਆ ਹੈ। ਉਸ ਦੇ ਲਿਖੇ ਕੁਝ ਗੀਤ ਵੀ ਮਸ਼ਹੂਰ ਗਾਇਕਾਂ ਨੇ ਗਾਏ ਨੇ। ਤੇ ਹੁਣ ਪੇਸ਼ ਕਰਦੇ ਹਾਂ ਬਲਰਾਜ ਸਿੱਧੂ ਦੀਆਂ ਤਿੰਨ ਮਿੰਨੀ ਕਹਾਣੀਆਂ। ਫਿਰੌਤੀ ਨੰਬਰ ਪਹਿਲੇ ਤੇ ਆਪਾਂ ਕਹਾਣੀ ਕਰਾਂਗੇ ਫਿਰੌਤੀ, ਫੇਰ ਕਰਾਂਗੇ ਗਰੇਵਾਲ ਦੀ ਕੋਠੀ ਨੰਬਰ ਤੇ ਫੇਰ ਟਾਹਲੀ ਤੇ ਟਰਾਲੀ। ਫਿਰੌਤੀ ਕਹਾਣੀ ਬਾਰੇ ਉਹ ਲਿਖਦੇ ਨੇ ਕਿ Punjab ਦੇ ਕਾਲੇ ਦਿਨਾਂ ਦੀ ਦਾਸਤਾਨ ਹੈ। ਇਹ ਆਪਰੇਸ਼ਨ ਬਲੂ ਸਟਾਰ ਤੇ ਆਪਰੇਸ਼ਨ ਬਲੈਕ ਥੰਡਰ ਦੇ ਵਿਚਕਾਰਲੇ ਸਮੇਂ ਦੀ ਗੱਲ ਹੈ। ਆਪਰੇਸ਼ਨ ਬਲੈਕ ਥੰਡਰ ਤੋਂ ਐਨ ਪਹਿਲਾਂ ਲੋਟੂ ਟੋਲਿਆਂ ਨੇ Punjab ਵਿੱਚ ਕਤਲਾਂ ਤੇ ਫਿਰੌਤੀਆਂ ਦੀ ਹਨੇਰੀ ਲਿਆਂਦੀ ਹੋਈ ਸੀ। ਇਹਨਾਂ ਵਿੱਚ ਜ਼ਿਆਦਾ ਗਿਣਤੀ ਕਿਸਾਨੀ ਨਾਲ ਸੰਬੰਧਿਤ ਨੌਜਵਾਨਾਂ ਦੀ ਸੀ। ਇਸ ਲਈ ਕਿਸਾਨੀ ਨਾਲ ਸੰਬੰਧਿਤ ਧੰਦਿਆਂ ਵਾਲੇ ਵਪਾਰੀਆਂ ਜਿਵੇਂ ਆੜ੍ਹਤੀ ਤੇ ਸ਼ੈਲਰ ਵਾਲਿਆਂ ਦੀ ਵੀ ਸ਼ਾਮਤ ਆਈ ਹੋਈ ਸੀ। ਸ਼ਾਮ ਹੁੰਦੇ ਹੀ ਲੋਕ ਘਰਾਂ ਵਿੱਚ ਵੜ ਜਾਂਦੇ ਤੇ ਸ਼ਾਮ ਨੂੰ ਜੇ ਕਿਸੇ ਦੇ ਘਰ ਡਾਕੀਆ ਦਰਵਾਜ਼ਾ ਖੜਕਾ ਦਿੰਦਾ ਤਾਂ ਘਰ ਵਿੱਚ ਸੋਗ ਪੈ ਜਾਂਦਾ ਸੀ ਕਿ ਪਤਾ ਨਹੀਂ ਕਿਤੇ ਫਿਰੌਤੀ ਦੀ ਚਿੱਠੀ ਨਾ ਆ ਗਈ ਹੋਵੇ। ਇਹਨਾਂ ਦਿਨਾਂ ਵਿੱਚ ਇੱਕ ਕਿਸਾਨ ਦਾ ਮੁੰਡਾ ਅਜਿਹੇ ਹੀ ਇੱਕ ਟੋਲੇ ਨਾਲ ਜਾ ਕੇ ਰਲ ਗਿਆ। ਕੁਝ ਚਿਰ ਲੁੱਟਾਂ ਖੋਹਾਂ ਕਰਕੇ ਕਾਫੀ ਮਾਲ ਜਮ੍ਹਾਂ ਕਰ ਲਿਆ ਤੇ ਫਿਰ ਇੱਕ ਦਿਨ ਉਹਨੇ ਆਪਣੇ ਆੜ੍ਹਤੀ ਨੂੰ ਹੀ ਆਪਣੀ ਜਥੇਬੰਦੀ ਦੇ ਨਾਂ ਤੇ ਦਸ ਲੱਖ ਦੀ ਚਿੱਠੀ ਫਿਰੌਤੀ ਲਈ ਪਾ ਦਿੱਤੀ। ਆੜ੍ਹਤੀ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਸਮੇਂ ਦਸ ਲੱਖ ਬੜੀ ਵੱਡੀ ਰਕਮ ਹੁੰਦੀ ਸੀ। ਉਸਨੇ ਆਪਣੇ ਵਾਕਫ ਬੰਦਿਆਂ ਦੀ ਮਦਦ ਨਾਲ ਸੌਦੇਬਾਜ਼ੀ ਕਰਕੇ ਰਕਮ ਇੱਕ ਲੱਖ ਤੇ ਲੈ ਆਂਦੀ ਤੇ ਮਿਲਣ ਦੀ ਜਗ੍ਹਾ ਮਿੱਥ ਲਈ। ਆੜ੍ਹਤੀ ਮਿੱਥੇ ਹੋਏ ਥਾਂ ਪੈਸੇ ਲੈ ਕੇ ਪਹੁੰਚ ਗਿਆ। ਪੈਸੇ ਦਿੰਦੇ ਸਮੇਂ ਆੜ੍ਹਤੀ ਨੇ ਪਛਾਣ ਲਿਆ ਕਿ ਇਹ ਤਾਂ ਫਲਾਣੇ ਕਿਸਾਨ ਦਾ ਲੜਕਾ ਹੈ ਜੋ ਕਿ ਮੇਰੀ ਹੀ ਸਾਮੀ ਹੈ। ਪਹਿਚਾਣ ਨਿਕਲ ਜਾਣ ਕਰਕੇ ਆੜ੍ਹਤੀ ਦਾ ਡਰ ਵੀ ਥੋੜਾ ਘਟ ਗਿਆ। ਉਹ ਹਿੰਮਤ ਕਰਕੇ ਬੋਲਿਆ, ਕਾਕਾ, ਇਹ ਤੁਹਾਡਾ ਖਾਲਿਸਤਾਨ ਭਲਾ ਬਣ ਜੇਗਾ? ਮੁੰਡਾ ਹੱਸ ਕੇ ਬੋਲਿਆ, ਸ਼ਾਹ ਜੀ, ਮੈਂ ਛੋਟਾ ਹੁੰਦਾ ਆਪਣੇ ਬਾਪ ਨਾਲ ਤੇਰੀ ਆੜ੍ਹਤ ਦੀ ਦੁਕਾਨ ਤੇ ਜਾਂਦਾ ਹੁੰਦਾ ਸੀ। ਤੂੰ ਮੇਰੇ ਹੀ ਪਿਓ ਦੇ ਪੈਸੇ ਮੇਰੇ ਪਿਓ ਨੂੰ ਗੇੜੇ ਮਰਵਾ ਮਰਵਾ ਕੇ ਦਿੰਦਾ ਹੁੰਦਾ ਸੀ।
ਕਦੇ ਸੌ ਲੈ ਜਾ, ਕਦੇ ਪੰਜਾਹ ਲੈ ਜਾ, ਅੱਜ ਤੂੰ ਮੇਰੇ ਇੱਕ ਸੁਨੇਹੇ ਤੇ ਲੱਖ ਰੁਪਈਆ ਲੈ ਕੇ ਆ ਗਿਆ। ਕਿਉਂ, ਮੈਂ ਤੇਰਾ ਫੁੱਫੜ ਲੱਗਦਾ? ਸਾਡੇ ਭਾਰਤ ਦਾ ਖਾਲਿਸਤਾਨ ਬਣ ਗਿਆ, ਹੋਰ ਕਿਵੇਂ ਬਣਨਾ? ਹੁਣ ਤਾਂ ਇੰਜ ਹੀ ਚੱਲੂਗਾ। ਆੜ੍ਹਤੀ ਨਵੇਂ ਬਣਨ ਵਾਲੇ ਦੇਸ਼ ਦੇ ਸੰਵਿਧਾਨ ਬਾਰੇ ਸੋਚ ਕੇ ਬੇਹੋਸ਼ ਹੋਣ ਵਾਲਾ ਹੋ ਗਿਆ। ਤੇ ਦੂਜੀ ਕਹਾਣੀ ਵੀ ਅਸੀਂ ਕਰ ਲੈਂਦੇ ਹਾਂ ਜੀ, ਗਰੇਵਾਲ ਦੀ ਕੋਠੀ ਦਾ ਨੰਬਰ। ਰਾਤ ਦੇ ਸਾਢੇ ਬਾਰਾਂ ਵਜੇ ਹੋਏ ਸਨ ਤੇ ਡਿਵੀਜ਼ਨ ਨੰਬਰ ਚਾਰ ਦਾ ਐਸਐਚਓ ਇੰਸਪੈਕਟਰ ਗੁਰਪ੍ਰੀਤ ਸਿੰਘ ਰਾਤ ਦੀ ਗਸ਼ਤ ਤੋਂ ਆ ਕੇ ਅਜੇ ਸੁੱਤਾ ਹੀ ਸੀ ਕਿ ਲਗਾਤਾਰ ਵੱਜਦੀ ਮੋਬਾਈਲ ਦੀ ਘੰਟੀ ਨੇ ਉਹਦੀ ਨੀਂਦ ਹਰਾਮ ਕਰ ਦਿੱਤੀ। ਦੋ ਮਿਸ ਕਾਲਾਂ ਤੋਂ ਬਾਅਦ ਆਖਰ ਉਹਨੂੰ ਫੋਨ ਚੁੱਕਣਾ ਹੀ ਪਿਆ। ਸਕਰੀਨ ਦੇ ਉੱਤੇ ਨਾਂ ਪੜ੍ਹ ਕੇ ਉਹਦੇ ਮੱਥੇ ਤੇ ਵੱਟ ਪੈ ਗਏ। ਫੋਨ ਮਹਾਂ ਨਲਾਇਕ ਸ਼ਰਾਬੀ ਹੌਲਦਾਰ ਨਸੀਬ ਚੰਦ ਦਾ ਸੀ। ਐਸਐਚਓ ਨੇ ਸੋਚਿਆ ਪਤਾ ਨਹੀਂ ਕੀ ਐਮਰਜੈਂਸੀ ਪੈ ਗਈ। ਐਸਐਚਓ ਨੇ ਖਿੱਝ ਕੇ ਪੁੱਛਿਆ, ਕੀ ਗੱਲ ਹੋ ਗਈ ਹੈ, ਕੋਈ ਪੰਗਾ ਤਾਂ ਨਹੀਂ ਪਾ ਦਿੱਤਾ? ਪੰਗਾ ਤਾਂ ਜਨਾਬ ਕੁਛ ਨਹੀਂ, ਸਭ ਕੁਝ ਠੀਕ ਠਾਕ ਹੈ। ਭਲਾ ਤੁਹਾਨੂੰ ਜਨਾਬ ਗਰੇ ਸਾਹਿਬ ਸਾਹਿਬ ਦੀ ਕੋਠੀ ਦਾ ਨੰਬਰ ਪਤਾ ਹੈ? ਰੋਣ ਹਾਕਾ ਹੋਇਆ ਨਸੀਬ ਚੰਦ ਡਰਦਾ ਡਰਦਾ ਬੋਲਿਆ। ਉਹ ਗਰੇਵਾਲ ਸਾਹਿਬ ਦੀ ਤਾਰੀਫ ਇਹ ਸੀ ਕਿ ਉਹ ਤੇ ਇੰਸਪੈਕਟਰ ਗੁਰਪ੍ਰੀਤ ਸਿੰਘ ਦਸ ਬਾਰਾਂ ਸਾਲ ਪਹਿਲਾਂ ਇਕੱਠੇ ਹੀ ਏਐਸਆਈ ਭਰਤੀ ਹੋਏ ਸਨ ਤੇ ਗਰੇਵਾਲ ਵਿੱਚ ਪੁਲਿਸ ਮਹਿਕਮੇ ਦੇ ਸਾਰੇ ਗੁਣ ਕੁੱਟ-ਕੁੱਟ ਕੇ ਭਰੇ ਹੋਏ ਸਨ। ਸਭ ਤੋਂ ਵਿਸ਼ੇਸ਼ ਗੁਣ ਉਸਦਾ ਇਹ ਸ਼ਰਾਬ ਪੀਣ ਦਾ ਸੀ। ਸਵੇਰ ਤੋਂ ਹੀ ਸ਼ੁਰੂ ਹੋ ਜਾਂਦਾ ਤੇ ਇਹਨਾਂ ਗੁਣਾਂ ਕਰਕੇ ਉਹ ਅਜੇ ਵੀ ਏਐਸਆਈ ਹੀ ਸੀ ਤੇ ਉਹਦੇ ਨਾਲ ਹੀ ਭਰਤੀ ਹੋਇਆ ਗੁਰਪ੍ਰੀਤ ਇੰਸਪੈਕਟਰ ਬਣ ਕੇ ਉਹਦਾ ਐਸਐਚਓ ਲੱਗਾ ਹੋਇਆ ਸੀ। ਨਸੀਬ ਚੰਦ ਉਹਦਾ ਪਿਆਲੇ ਦਾ ਯਾਰ ਸੀ। ਦੋਵਾਂ ਦੀ ਆਪਸ ਵਿੱਚ ਬਹੁਤ ਬਣਦੀ ਸੀ। ਸਾਰਾ ਦਿਨ ਜੋ ਵੀ ਕਮਾਈ ਕਰਦੇ ਉਹਨੂੰ ਘਰ ਲੈ ਕੇ ਜਾਣਾ ਉਹ ਪਾਪ ਸਮਝਦੇ। ਸ਼ਾਮ ਨੂੰ ਸਾਰੇ ਪੈਸੇ ਠੇਕੇ ਦੇ ਹੱਥ ਵਿੱਚ ਖਰਚ ਕੇ ਹੀ ਘਰਾਂ ਨੂੰ ਜਾਂਦੇ। ਐਡਰੈਸ ਦਾ ਤਾਂ ਮੈਨੂੰ ਪਤਾ ਨਹੀਂ, ਆਪਣਾ ਬੈਚਮੇਟ ਆਪਣੇ ਬੈਚਮੇਟ ਦਾ ਨਾਂ ਸੁਣ ਕੇ ਇੰਸਪੈਕਟਰ ਢਿੱਲਾ ਜਿਹਾ ਪੈਂਦਾ ਬੋਲਿਆ, ਪਰ ਤੂੰ ਆਹ ਉਹਦਾ ਮੋਬਾਈਲ ਨੰਬਰ ਲੈ ਲਾ, ਉਹਨੂੰ ਫੋਨ ਕਰਕੇ ਐਡਰੈਸ ਪਤਾ ਕਰ ਲੈ। ਇੰਸਪੈਕਟਰ ਨੇ ਸੋਚਿਆ ਪਤਾ ਨਹੀਂ ਅੱਧੀ ਰਾਤ ਨੂੰ ਇਹਨੂੰ ਗਰੇਵਾਲ ਦੇ ਐਡਰੈਸ ਦੀ ਕੀ ਜ਼ਰੂਰਤ ਪੈ ਗਈ ਹੈ, ਕੋਈ ਐਮਰਜੈਂਸੀ ਨਾ ਪੈ ਗਈ ਹੋਵੇ। ਅਜੇ ਉਹ ਪੁੱਛਣ ਹੀ ਲੱਗਾ ਸੀ ਕਿ ਅੱਗੋਂ ਨਸੀਬ ਚੰਦ ਬੋਲਿਆ, ਉਹ ਜਨਾਬ ਫੋਨ ਕਿਹਨੂੰ ਕਰਾਂ, ਉਹ ਤਾਂ ਸ਼ਰਾਬੀ ਹੋਏ ਦੋ ਘੰਟੇ ਤੋਂ ਮੇਰੇ ਸਕੂਟਰ ਦੀ ਪਿਛਲੀ ਸੀਟ ਨੂੰ ਚੰਬੜੇ ਹੋਏ ਨੇ। ਮੈਂ ਅੱਕ ਥੱਕ ਗਿਆ ਵਾਂ ਜਨਤਾ ਨਗਰ ਦੀਆਂ ਗਲੀਆਂ 'ਚ ਘੁੰਮਦਿਆਂ। ਗਰੇਵਾਲ ਸਾਹਿਬ ਤਾਂ ਸ਼ਰਾਬ ਦੇ ਨਸ਼ੇ 'ਚ ਆਪਣੇ ਘਰ ਦਾ ਪਤਾ ਹੀ ਭੁੱਲ ਗਏ ਨੇ। ਮੈਂ ਸੋਚਿਆ ਤੁਸੀਂ ਬੈਚਮੇਟ ਹੋ, ਸ਼ਾਇਦ ਐਡਰੈਸ ਜਾਣਦੇ ਹੋਵੋਗੇ। ਤੇ ਇੰਸਪੈਕਟਰ ਗੁਰਪ੍ਰੀਤ ਸਿੰਘ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਹੱਸੇ ਜਾਂ ਰੋਵੇ। ਤੇ ਹੁਣ ਕਰਦੇ ਆ ਉਹਨਾਂ ਦੀ ਤੀਜੀ ਕਹਾਣੀ, ਟਾਹਲੀ ਤੇ ਟਰਾਲੀ। ਸਾਡੇ ਨਾਲ ਦੇ ਪਿੰਡ ਦਾ ਸੁੱਚਾ ਨਿਹੰਗ ਬੜਾ ਸ਼ਰਾਰਤੀ ਤੇ ਤੇਜ਼ ਤਰਾਰ ਕਿਸਮ ਦਾ ਆਦਮੀ ਸੀ। ਉਹ ਪੈਗ ਸ਼ੈਗ ਲਾਉਣ ਦਾ ਵੀ ਕਾਫੀ ਸ਼ੌਕੀਨ ਸੀ, ਛੜਾ ਮਲੰਗ ਸੀ। ਆਮ ਤੌਰ ਤੇ ਮਾੜੇ ਮੋਟੇ ਜੁਰਮ ਕਰਨ ਵੇਲੇ ਲੋਕ ਉਹਨੂੰ ਨਾਲ ਲੈ ਜਾਂਦੇ ਸਨ, ਜਿਵੇਂ ਘਰ ਦੀ ਸ਼ਰਾਬ ਕੱਢਣੀ ਜਾਂ ਨਹਿਰ ਸੂਏ ਤੋਂ ਟਾਹਲੀ ਕਿੱਕਰ ਵੱਢਣੀ।
ਵੈਸੇ ਵੀ ਮਾਝੇ ਵਿੱਚ ਘਰ ਦੀ ਸ਼ਰਾਬ ਕੱਢਣੀ ਕੋਈ ਬਹੁਤਾ ਵੱਡਾ ਜੁਰਮ ਨਹੀਂ ਮੰਨਿਆ ਜਾਂਦਾ। ਸੁੱਚੇ ਨੂੰ ਨਾਲ ਲੈ ਕੇ ਜਾਣ ਦਾ ਫਾਇਦਾ ਇਹ ਸੀ ਕਿ ਉਹ ਬਹੁਤਾ ਲਾਲਚ ਨਹੀਂ ਸੀ ਕਰਦਾ। ਸੌ ਪੰਜਾਹ ਰੁਪਈਏ ਤੇ ਅਧੀਆ ਪਊਆ ਸ਼ਰਾਬ ਦਾ ਉਸ ਲਈ ਉਸ ਲਈ ਕਾਫੀ ਹੁੰਦਾ ਸੀਗਾ। ਇੱਕ ਦਿਨ ਸਵੇਰੇ ਸਵੇਰੇ ਇਸ ਵਕਤ ਤੇ ਸੁੱਚਾ ਕੁਹਾੜਾ ਮੋਢੇ ਤੇ ਚੁੱਕੀ ਪਿੰਡ ਦੀ ਫਿਰਨੀ ਤੇ ਜਾ ਰਿਹਾ ਸੀ ਕਿ ਪਿੰਡ ਦੇ ਗੁਰਮੇਲ ਨੰਬਰਦਾਰ ਨੂੰ ਮਿਲ ਗਿਆ। ਉਹ ਸੁਣਾ ਸੁੱਚਿਆ, ਅੱਜ ਕਿਧਰੋਂ ਸਵੇਰੇ ਸਵੇਰੇ? ਨੰਬਰਦਾਰ ਨੇ ਪੁੱਛਿਆ। ਸੁੱਚਾ ਹੱਸ ਕੇ ਬੋਲਿਆ, ਆ ਜੱਗੇ ਸ਼ਾਹ ਨਾਲ ਨਹਿਰ ਤੋਂ ਟਾਹਲੀ ਵਢਾਉਣ ਗਏ ਸੀ, ਉੱਥੇ ਹੀ ਰਿਹਾ ਉੱਥੋਂ ਹੀ ਆ ਰਿਹਾ। ਨੰਬਰਦਾਰ ਉਤਸੁਕਤਾ ਨਾਲ ਬੋਲਿਆ, ਫਿਰ ਵੱਢ ਲਈ ਟਾਹਲੀ, ਕਿੰਨੀ ਕੁ ਮੋਟੀ ਆ? ਨੰਬਰਦਾਰ ਜ਼ਿਆਦਾ ਉਤਸੁਕ ਇਸ ਕਰਕੇ ਸੀ ਕਿਉਂਕਿ ਉਹ ਖੁਦ ਇੱਕ ਟਰਾਲੀ ਤੇ ਅੱਖ ਰੱਖੀ ਬੈਠਾ ਸੀ। ਉਹਨੇ ਆਪਣੀ ਸਕੀਮ ਵੀ ਤਿਆਰ ਕਰਨੀ ਸੀ। ਕਾਹਨੂੰ ਨੰਬਰਦਾਰਾ, ਤੈਨੂੰ ਤਾਂ ਪਤਾ ਹੀ ਆ ਜੱਗਾ ਬੜਾ ਕਾਹਲਾ ਤੇ ਕੰਜੂਸ ਆਦਮੀ ਆ। ਉਹਨੇ ਸੋਚਿਆ ਕਿ ਟਾਈਮ ਬਚਾਵਾਂ ਤਾਂ ਕਿ ਬੰਦੇ ਕਿਤੇ ਵੱਧ ਪੈਸੇ ਨਾ ਮੰਗ ਲੈਣ। ਸਾਨੂੰ ਕਹਿੰਦਾ ਮੈਂ ਟਰਾਲੀ ਬੈਕ ਕਰਕੇ ਟਾਹਲੀ ਦੇ ਨੇੜੇ ਲਾਉਣਾ, ਤੁਸੀਂ ਸਿੱਧੀ ਟਾਹਲੀ ਟਰਾਲੀ ਵਿੱਚ ਹੀ ਸੁੱਟ ਦਿਓ। ਅਸੀਂ ਹੁਕਮ ਵਜਾਇਆ, ਟਾਹਲੀ ਵੱਢ ਸੁੱਟੀ ਤੇ ਟਾਹਲੀ ਪੂਰੀ ਪਲੀ ਹੋਈ ਸੀ, ਭਾਰੀ ਬਹੁਤ ਸੀ। ਠਾਹ ਕਰਕੇ ਟਰਾਲੀ ਦੇ ਵਿੱਚ ਵੱਜੀ। ਟਰਾਲੀ ਦਾ ਇੱਕ ਪਹੀਆ ਗਿਆ ਅੰਮ੍ਰਿਤਸਰ ਨੂੰ ਤੇ ਦੂਜਾ ਗਿਆ ਤਰਨਤਾਰਨ ਨੂੰ, ਤੇ ਟਰਾਲੀ ਦਾ ਧੁਰਾ ਟਾਹਲੀ ਵਿੱਚ ਡਿੱਗਣ ਨਾਲ ਟੁੱਟ ਗਿਆ। ਸੁੱਚਾ ਬੜੇ ਉਤਸ਼ਾਹ ਨਾਲ ਦੱਸ ਰਿਹਾ ਸੀ। ਤੇ ਫਿਰ ਕੀ ਹੋਇਆ, ਤੇਰੇ ਅਧੀਏ ਦਾ ਕੀ ਬਣਿਆ? ਨੰਬਰਦਾਰ ਠੰਡਾ ਜਿਹਾ ਪੈਂਦਾ ਬੋਲਿਆ। ਸੁੱਚਾ ਟੁਣਕਦੀ ਆਵਾਜ਼ 'ਚ ਬੋਲਿਆ, ਨੰਬਰਦਾਰਾ, ਪਊਆ ਆਪਾਂ ਜਾਂਦੇ ਪੀ ਰਿਹਾ ਸੀ, ਸੌ ਰੁਪਈਆ ਤੇ ਪਊਆ ਆ ਵੇਖ ਤੇ ਮੇਰੀ ਡੱਬ 'ਚ ਆ। ਤੇ ਜੱਗੇ ਸ਼ਾਹ ਨੂੰ ਟਰਾਲੀ ਲਾਗੇ ਬੈਠੇ ਨੂੰ ਜੰਗਲਾਤ ਵਾਲੇ ਫੜ ਕੇ ਥਾਣੇ ਦੇ ਆਏ ਨੇ, ਨਾ ਸਾਡੀ ਟਾਹਲੀ ਤੇ ਨਾ ਸਾਡੀ ਟਰਾਲੀ। ਤੇ ਸੁੱਚਾ ਮਜ਼ੇ ਨਾਲ ਆਪਣੇ ਘਰ ਨੂੰ ਤੁਰ ਗਿਆ। ਇਹ ਸੀ ਜੀ ਬਲਰਾਜ ਸਿੱਧੂ ਲਿਖੀ ਦੀਆਂ ਲਿਖੀਆਂ ਹੋਈਆਂ ਕਹਾਣੀਆਂ, ਜਿਹੜੀਆਂ ਅੱਜ ਦੇ ਮੌਕੇ ਦੇ ਮੁਤਾਬਕ ਕਾਫੀ ਢੁਕਦੀਆਂ ਨੇ। ਸੋ ਜੋ ਅਸੀਂ ਤੁਹਾਡੀ ਸੇਵਾ 'ਚ ਪੇਸ਼ ਕੀਤੀਆਂ, ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ।